ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਲੱਗੇ ਹਾਂ ਬਾਂਹ ਦਾ ਡਿਜ਼ਾਈਨ ਬਣਾਉਣ ਤੇ ਆਪਣਾ ਪ੍ਰਿੰਟਡ ਸੂਟ ਆ, ਆਲ ਓਵਰ ਸੂਟ ਆ, ਤੇ ਇਹਦੇ ਤੇ ਆਪਾਂ ਇਸ ਕੱਪੜੇ ਨਾਲ ਆ ਫਲਾਵਰ ਨਾਲ ਦਾ ਕੱਪੜਾ ਲੈ ਲਿਆ ਤੇ ਇਹਦੇ ਨਾਲ ਡਿਜ਼ਾਈਨਿੰਗ ਕਰਨੀ ਆਪਾਂ। ਤੇ ਆਪਾਂ ਇੱਕ ਜਿੰਨੇ ਕਲਰ ਇਹਦੇ ਵਿੱਚ ਸੂਟ ਦੇ ਹੈਗੇ ਆ, ਇੱਕ ਆਹ ਵਾਲਾ ਕਲਰ ਲੈ ਲਿਆ, ਇੱਕ ਆਹ ਵਾਲਾ ਵਾਈਟ ਕਲਰ ਲੈ ਲਿਆ, ਇੱਕ ਅੰਡਰਈ ਚ ਲੈ ਲਿਆ ਆਹ ਵਾਲਾ ਕਲਰ, ਤੇ ਕਿਉਂਕਿ ਆਹ ਗਾਜਰੀ ਕਲਰ ਆਪਾਂ ਪੱਟੀ ਦਾ ਲਵਾਂਗੇ। ਤੇ ਇਸ ਕਲਰ ਦੇ ਆਪਾਂ ਤਿੰਨਾਂ ਨਾਲ ਦਾ ਫਿਰਕੀ ਭਰ ਲੈਂਦੇ ਹਾਂ, ਧਾਗਾ ਭਰ ਲੈਂਦੇ ਹਾਂ। ਦੋ ਦੋ ਧਾਗੇ ਪਾਵਾਂਗੇ ਇੱਕ ਰੀਲ ਦੇ ਤੇ ਛੇ ਲੜ ਹੋ ਜਾਣਗੇ। ਛੇ ਲੜ ਆਪਾਂ ਫਿਰਕੀ ਧਾ ਚ ਧਾਗਾ ਪਾਉਣੀ ਆ, ਫਿਰ ਤੁਹਾਨੂੰ ਦੱਸਦੇ ਹਾਂ। ਇਸ ਤਰ੍ਹਾਂ ਤੁਸੀਂ ਇੱਕ ਲੜ ਇਸ ਧਾਗੇ ਦਾ ਲੈ ਲੈਣਾ, ਇੱਕ ਚਿੱਟੇ ਦਾ ਹੋ ਗਿਆ, ਇੱਕ ਅੰਡਰਈ ਦਾ। ਇਹਨਾਂ ਦੀ ਇੱਕ ਵਾਰੀ ਆਪਾਂ ਫਿਰਕੀ ਭਰ ਲਾਂਗੇ, ਫਿਰ ਇੰਨੇ ਲੜ ਹੋਰ ਨਾਲ ਲੈ ਕੇ ਫਿਰ ਇੱਕ ਵਾਰੀ ਹੋਰ ਫਿਰਕੀ ਭਰ ਲਾਂਗੇ, ਫਿਰ ਆਪਣੇ ਛੇ ਲੜ ਹੋ ਜਾਣਗੇ। ਇਸ ਤਰ੍ਹਾਂ ਹੁਣ ਫਿਰਕੀ ਭਰ ਲਈਏ ਇਹਦੀ। ਇਸ ਤਰ੍ਹਾਂ ਆਪਣਾ ਧਾਗਾ ਹੋ ਗਿਆ, ਇਹਨੂੰ ਫਿਰਕੀ ਭਰ ਲਈਏ। ਆ ਤਿੰਨਾਂ ਰੀਲਾਂ ਨਾਲ ਦਾ ਆਪਾਂ ਦੋ ਦੋ ਲੜ ਧਾਗੇ ਦੇ ਪਾ ਭਰ ਕੇ ਤੇ ਛੇ ਲੜ ਬਣਾ ਲਏ ਸਾਰੇ, ਦੋ ਇੱਕ ਕਲਰ ਦੇ, ਦੋ ਇੱਕ ਕਲਰ ਦੇ। ਜੇ ਤਾਂ ਆਪਣੇ ਕਲਰ ਜ਼ਿਆਦਾ ਹੁੰਦੇ ਫਿਰ ਆਪਾਂ ਜ਼ਿਆਦਾ ਰੀਲਾਂ ਲੈ ਲੈਣੀਆਂ ਸੀ। ਹੁਣ ਇਹਨੂੰ ਆਪਾਂ ਇੱਕ ਵਾਰੀ ਤਿੰਨਾਂ ਨੂੰ ਫਿਰਕੀ ਤੇ ਭਰ ਕੇ ਦੋ ਦੋ ਲੜ ਕਰਕੇ ਤੇ ਇੱਕ ਵਾਰੀ ਫੇਰ ਭਰ ਲਿਆ। ਤੇ ਹੁਣ ਆਪਾਂ ਡੱਬੀ ਲੈਣੀ ਹੈ ਜਿਹੜੀ ਆਪਣੀ ਮਸ਼ੀਨ ਦੀ, ਤੇ ਇਹਨੂੰ ਨਾ ਇਸ ਤਰ੍ਹਾਂ ਜਿਹੜਾ ਨਟ ਹੁੰਦਾ ਇਹਨੂੰ ਇਸ ਤਰ੍ਹਾਂ ਪੇਚਕਸ ਨਾਲ ਚਾਹੇ ਫਿਰਕੀ ਨਾਲ ਹੀ ਥੋੜ੍ਹਾ ਜਿਹਾ ਲੂਜ ਕਰ ਲਓ, ਕਿਉਂਕਿ ਆਪਣਾ ਧਾਗਾ ਮੋਟਾ ਹੁੰਦਾ ਹੋ ਜੂਗਾ, ਫਿਰ ਤੁਰਨਾ ਨਹੀਂ ਇਹਦੇ ਵਿੱਚ। ਇਸ ਤਰ੍ਹਾਂ ਇਹਨੂੰ ਪਾ ਲਿਆ। ਇਸ ਤਰ੍ਹਾਂ ਧਾਗਾ ਆਪਾਂ ਉੱਪਰ ਕੱਢ ਲਿਆ। ਹੁਣ ਹੁਣ ਆਹ ਲਵਾਂਗੇ ਆਪਾਂ ਆਪਣਾ ਕੱਪੜਾ ਤੇ ਇਹਦੇ ਉੱਤੇ ਨਾ ਜਿੰਨਾ ਤੁਸੀਂ ਫੱਟੀ ਚੌੜੀ ਰੱਖਣੀ ਹੈ ਇਸ ਤਰ੍ਹਾਂ ਉਸ ਹਿਸਾਬ ਨਾਲ ਲਾ ਸਕਦੇ ਹੋ ਸਲਾਈਆਂ। ਤੇ ਆਪਾਂ ਥੋੜ੍ਹਾ ਜਿਹਾ ਵਿੱਚ ਮੋੜਨ ਜੋਗਰਾ ਕੱਪੜਾ ਛੱਡ ਕੇ ਫਿਰ ਸਿਲਾਈ ਲਾਵਾਂਗੇ। ਤੁਸੀਂ ਨਿਸ਼ਾਨ ਲਾਉਣੇ ਨਿਸ਼ਾਨ ਵੀ ਲਾਉਣ ਲਾ ਸਕਦੇ ਹੋ। ਬਖਾ ਥੋੜ੍ਹਾ ਜਿਹਾ ਮੋਟਾ ਰੱਖਾਂਗੇ, ਜ਼ਿਆਦਾ ਬਰੀਕ ਨਹੀਂ ਕਰਦੇ।
ਇਸ ਤਰ੍ਹਾਂ ਧਿਆਨ ਨਾਲ ਬਿਲਕੁਲ ਸਿੱਧੀ ਸਿੱਧੀ ਸਿਲਾਈ ਲਈ ਆਉਣੀ ਹੈ। ਇੱਧਰ ਦੇਖ ਲੈਣਾ ਵੀ ਸਹੀ ਆ ਰਹੀ ਹੈ ਸਿਲਾਈ। ਇਹ ਆਪਾਂ ਕੱਪੜੇ ਤੇ ਪੇਪਰ ਪੇਸਟਿੰਗ ਲਾ ਲਈ ਸੀ। ਇਹ ਕਾਟਨ ਦਾ ਕੱਪੜਾ ਫਿਰ ਪਤਲਾ ਹੁੰਦਾ, ਫਿਰ ਵਲ ਜਿਹੀ ਪੈ ਜਾਂਦੀ ਹੈ, ਨਹੀਂ ਤਾਂ ਸਿੱਧੇ ਸਿੱਧੀਆਂ ਸਿਲਾਈਆਂ ਵੱਜਣਗੀਆਂ ਇਹਦੇ ਨਾਲ। ਇਹ ਦੋਨੇ ਬਾਹਾਂ ਦਾ ਆਪਾਂ ਇਕੱਠਾ ਹੀ ਕੱਪੜਾ ਇਕੱਠੀ ਤੇ ਸਿਲਾਈਆਂ ਲਾ ਲਾਂਗੇ। ਇਸ ਤਰ੍ਹਾਂ ਪੈਰ ਤੋਂ ਥੋੜਾ ਜਿਹਾ ਜ਼ਿਆਦਾ ਸਾਹ ਛੱਡ ਕੇ ਇੱਕ ਸਿਲਾਈ ਹੋਰ ਲਾਵਾਂਗੇ। ਆ ਦੇਖੋ, ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣ ਜੂਗਾ। ਹੁਣ ਫੇਰ ਇੱਕ ਸਿਲਾਈ ਹੋਰ ਲਾ ਲਾਂਗੇ, ਜਿੰਨੀਆਂ ਆਪਣੀ ਮਰਜ਼ੀ ਹੈ ਉਹਨਾਂ ਤੁਸੀਂ ਸਿਲਾਈਆਂ ਲਾ ਸਕਦੇ ਹੋ। ਆ ਦੇਖੋ ਜੀ, ਇਸ ਤਰ੍ਹਾਂ ਬਣ ਰਿਹਾ ਆਪਣਾ ਡਿਜ਼ਾਈਨ। ਇਹ ਪੱਟੀ ਤੁਹਾਡੀ ਮਰਜ਼ੀ ਹੈ, ਤੁਸੀਂ ਜ਼ਿਆਦਾ ਚੌੜੀ ਵੀ ਲੈ ਸਕਦੇ ਹੋ, ਘੱਟ ਵੀ ਕਰ ਸਕਦੇ ਹੋ। ਇਸ ਤਰ੍ਹਾਂ ਇੰਨੀਆਂ ਸਿਲਾਈਆਂ ਲਾ ਲਈਆਂ। ਇੱਥੋਂ ਇਸ ਇਹਨੂੰ ਇਸ ਤਰ੍ਹਾਂ ਫੋਲਡ ਕਰਾਂਗੇ ਆਪਾਂ ਐਵੇਂ, ਠੀਕ ਹੈ ਜੀ। ਹੁਣ ਆਪਾਂ ਫਿਰਕੀ ਬਦਲ ਲੈਂਦੇ ਹਾਂ। ਇਹਦਾ ਜਿਹੜਾ ਆਪਾਂ ਢਿੱਲਾ ਕੀਤਾ ਸੀ ਨਟ, ਉਹਨੂੰ ਫੇਰ ਕੱਸ ਦਿੰਦੇ ਥੋੜਾ ਜਿਹਾ, ਜਿੰਨਾ ਆਪਣਾ ਆਮ ਸਿਲਾਈ ਤੇ ਹੁੰਦਾ ਓਨਾ ਕਰ ਲੈਂਦੇ ਹਾਂ।
ਇਸ ਤਰ੍ਹਾਂ ਹੁਣ ਇਹਨੂੰ ਵਿਚਾਲੋਂ ਕਟਿੰਗ ਕਰਕੇ ਅਲੱਗ-ਅਲੱਗ ਕਰ ਲਾਂਗੇ। ਹੁਣ ਆਪਾਂ ਦੋਨਾਂ ਬਾਹਾਂ ਤੇ ਜਿੱਥੋਂ ਤੱਕ ਆਪਣਾ ਟੱਕ ਲੱਗਿਆ ਉੱਥੋਂ ਇਸ ਤਰ੍ਹਾਂ ਉੱਪਰ ਵੱਲ ਨੂੰ ਫੋਲਡ ਕਰ ਲਾਂਗੇ। ਇਸ ਤਰ੍ਹਾਂ ਆਪਾਂ ਦੋਵਾਂ ਬਾਹਾਂ ਨੂੰ ਫੋਲਡ ਕਰ ਲਿਆ। ਹੁਣ ਇਸ ਤਰ੍ਹਾਂ ਇਹਨੂੰ ਮੋੜਨਾ। ਆਹ ਸਿਲਾਈ ਹੈ ਜਿਹੜੀ ਆਪਾਂ ਇਹਦੇ ਉੱਤੇ ਸਿਲਾਈ ਲਾਉਣੀ, ਜਿਹੜੀ ਹੁਣ ਸਿਲਾਈ ਲਾਵਾਂਗੇ ਇਹਦੇ ਉੱਪਰ ਹੀ ਲਾਵਾਂਗੇ। ਇਸ ਤਰ੍ਹਾਂ ਸਿਲਾਈ ਲਾ ਲਈ। ਹੁਣ ਉੱਪਰ ਵੱਲ ਨੂੰ ਮੋੜ ਲਾਂਗੇ ਤੇ ਇਸੇ ਸਿਲਾਈ ਦੇ ਵਿੱਚ ਹੀ ਇੱਧਰ ਸਿਲਾਈ ਲਾਵਾਂਗੇ ਆਪਾਂ, ਇਸ ਤਰ੍ਹਾਂ ਫੋਲਡ ਕਰਕੇ। ਇਸੇ ਤਰ੍ਹਾਂ ਹੀ ਹੁਣ ਦੂਸਰੀ ਬਾਂਹ ਤੇ ਲਾ ਲਾਂਗੇ। ਇਸੇ ਤਰ੍ਹਾਂ ਹੀ ਹੁਣ ਉੱਪਰ ਵੱਲ ਨੂੰ ਲੈ ਜਾਵਾਂਗੇ। ਦੋਨਾਂ ਬਾਹਾਂ ਤੇ ਇੱਕੋ ਜਿਹਾ ਹੀ ਲਾਵਾਂਗੇ। ਚੰਗੀ ਤਰ੍ਹਾਂ ਹੇਠਾਂ ਵਾਲਾ ਕੱਪੜਾ ਸਾਫ਼ ਕਰਨਾ ਤਾਂ ਕਿ ਵਲ ਵਗੈਰਾ ਨਾ ਪੈ ਜਾਣ ਵਿੱਚ।
ਆ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਦਾ ਡਿਜ਼ਾਈਨ ਬਣ ਕੇ ਤਿਆਰ ਆ। ਇਹਦੇ ਵਿੱਚ ਆਪਾਂ ਕੱਲਾ ਕੱਪੜਾ ਲਾਇਆ, ਕੁਛ ਵੀ ਨਹੀਂ ਲਾਇਆ, ਲੈਸ ਵੀ ਨਹੀਂ ਲਾਈ। ਕੱਪੜੇ ਤੇ ਇਸ ਤਰ੍ਹਾਂ ਐਂਕਰਿੰਗ ਕਰਤੀ ਤੇ ਡਿਜ਼ਾਈਨ ਬਣ ਗਿਆ ਆਪਣਾ। ਠੀਕ ਹੈ ਜੀ, ਤੁਸੀਂ ਵੀ ਇਸ ਤਰ੍ਹਾਂ ਦੇ ਡਿਜ਼ਾਈਨ ਬਣਾ ਸਕਦੇ ਹੋ। ਆ ਦੇਖੋ ਜੀ, ਘੇਰੇ ਤੇ ਵੀ ਬਣਾ ਸਕਦੇ ਹੋ, ਬਾਂਹ ਤੇ ਵੀ, ਸਲਵਾਰ ਦੀ ਮੂਹਰੀ ਤੇ, ਪਲਾਜੋ ਤੇ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।